ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਮੂਹਰੇ ਇੱਕ ਵੀਡੀਓ ਰੱਖਣ ਲੱਗਾ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਇਹ ਕੋਈ ਮੈਂ ਆਪਣੇ ਵਾਸਤੇ ਸ਼ੇਅਰ ਕਰਨ ਲਈ ਨਹੀਂ ਕਹਿ ਰਿਹਾ। ਇਹ ਵੀਡੀਓ ਹਰੇਕ ਬੰਦੇ ਦੇ ਕੰਨਾਂ ਥਾਣੀ ਪਵੇ, ਤਾਂ ਕਿ ਜਿਹੜੇ ਗੱਦਾਰ ਸਾਡੀ ਕੌਮ ਦੇ ਵਿੱਚ ਗੱਦਾਰ ਬਣੇ ਬੈਠੇ ਨੇ, ਜਿਹੜੇ ਆਪਦੇ ਆਪ ਨੂੰ ਪੰਥਕ ਦੱਸਦੇ ਨੇ, ਉਹਨਾਂ ਦੀਆਂ ਅੱਖਾਂ ਦੇ ਥੱਲੋਂ ਦੀ, ਉਹਨਾਂ ਸ਼੍ਰੋਮਣੀ ਕਮੇਟੀ ਦੇ ਹੱਥਾਂ ਦੇ ਥੱਲੋਂ ਦੀ ਇਹ ਕਿਤਾਬ ਛਪੀ ਹੈ। ਇੱਕ ਨਹੀਂ, ਕਈ ਕਿਤਾਬਾਂ ਛਪੀਆਂ ਨੇ, ਜਿਨ੍ਹਾਂ ਵਿੱਚ ਗੁਰੂ ਸਾਹਿਬਾਂ ਨੂੰ ਡਰਪੋਕ ਤੇ ਆਤਮ ਹੱਤਿਆ ਕਰਨ ਵਾਲੇ, ਹੋਰ ਬਹੁਤ ਕੁਛ ਲਿਖਿਆ ਗਿਆ। ਤੁਸੀਂ ਇਹ ਵੀਡੀਓ ਜ਼ਰੂਰ ਸੁਣਿਓ।
ਕਿਤਾਬ ਦਾ ਔਰ ਇਹਦਾ ਜਿਹੜਾ ਰਾਈਟਰ ਹੈ, ਉਹ ਹੈ ਪ੍ਰੋਫੈਸਰ ਮਨਜੀਤ ਸਿੰਘ ਸੋਢੀ। ਇਹ ਪਲੱਸ ਟੂ ਦੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਉਹਨੇ ਤਿਆਰ ਕੀਤੀ। ਤੇ ਫਿਰ ਇਸ ਕਿਤਾਬ ਦੇ ਵਿੱਚ ਤੁਸੀਂ ਆ ਵੇਖ ਸਕਦੇ ਹੋ ਕਿ ਕਿਸ ਸਿੱਖ ਧਰਮ ਨੂੰ ਮੁੱਢੋਂ ਰੱਦ ਕਰਕੇ ਇਹਦੇ ਚ ਲਿਖਿਆ ਗਿਆ। ਆ ਤੁਸੀਂ ਦੇਖੋ ਕਿ ਆ ਉੱਪਰ ਲਿਖਿਆ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਨੇ ਕਿਸੇ ਹਿੰਦੂ ਰੀਤੀ ਰਿਵਾਜ ਦਾ ਵਿਰੋਧ ਨਹੀਂ ਕੀਤਾ, ਉਹਨਾਂ ਨੇ ਕੋਈ ਨਵੀਂ ਸੰਸਥਾ ਨਹੀਂ ਚਲਾਈ। ਉਹਦੇ ਬਾਰੇ ਵੀ ਇਹ ਗੱਲ ਇਹ ਕਹਿੰਦੇ ਨੇ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਅਹ, ਪੰਜਾਬ ਬੰਗਾਲ ਤੋਂ ਵਾਪਸ ਆਏ ਤੇ ਉਹ ਵਿਦਰੋਹੀ ਹੋ ਗਏ। ਫਿਰ ਉੱਥੇ ਉਹਨਾਂ ਨੇ ਜਿਹੜਾ ਸੀ ਉਹ ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ ਤੇ ਕਤਲੋ ਗਾਰਤ ਸ਼ੁਰੂ ਕਰਾਤੀ ਤੇ ਸਰਕਾਰ ਨੂੰ ਪਤਾ ਚੱਲਿਆ ਤੇ ਉਹ ਫੜ ਕੇ ਲੈ ਗਏ ਤੇ ਗਵਾਲੀਅਰ ਦੇ ਕਿਲੇ 'ਚ ਬੰਦ ਕਰਤਾ ਦੀ ਆ। ਆ ਜਿਹੜੀ ਕਿਤਾਬ ਹੈ, ਇਹ ਐਮ ਐਸ ਮਾਨ ਦੀ ਹੈ। ਆ ਜਿਹੜੀ ਕਿਤਾਬ ਹੈ, ਇਹਦੇ ਵਿੱਚ ਵੀ ਉਹ ਕੁਛ ਹੀ ਹੈ। ਇਹਦੇ ਵਿੱਚ ਤਾਂ ਬਿਲਕੁਲ ਇਹ ਸਿਰਾ ਹੀ ਲਾਇਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਜਿਹੜੇ ਸਨ, ਉਹ ਹਿੰਦੂ ਧਰਮ ਦੇ ਇੱਕ ਪ੍ਰਚਾਰਕ ਸਨ। ਅੱਜ ਉਹ ਰਾਈਟਰਾਂ ਦੀ ਆਈ ਆ। ਤੀਸਰਾ ਆ ਹੈਗਾ ਹੈ ਕੇਸੀ ਅਰੋੜਾ, ਇਹ ਵੀ ਇਹੀ ਕੁਛ ਲਿਖ ਰਿਹਾ ਹੈ। ਠੀਕ ਹੈ ਜੀ, ਆ ਤੁਸੀਂ ਵੇਖ ਲਓ ਆ ਸਾਰਾ। ਫਿਰ ਇਹ ਨਾ ਕਿਤੇ ਹੋਵੇ ਕਿ ਇਹ ਚ ਤੇ ਆ ਗਿਆ ਤੇ ਵਿਖਾਤਾ ਤੇ ਇਹ ਚ ਕਿਉਂ ਨਹੀਂ। ਇਹਦੇ ਚ ਇਹੀ ਕੁਛ ਆ ਗਿਆ। ਅੱਗੇ ਆ ਗਿਆ ਇਹ ਵੀ ਹਿਸਟਰੀ ਆਫ ਪੰਜਾਬ, ਇਹ ਵੀ ਪਲੱਸ ਟੂ ਦੀ ਹੈ। ਇਹ ਸਾਰੀਆਂ ਕਿਤਾਬਾਂ ਜਿਹੜੀਆਂ ਮੈਂ ਤੁਹਾਨੂੰ ਵਿਖਾ ਰਿਹਾ, ਇਹ ਸਾਰੀਆਂ ਹੀ ਪੰਜਾਬ ਦੀ ਅਹ, ਹੈਗੀਆਂ ਨੇ ਪਲੱਸ ਟੂ ਦੇ ਬੱਚਿਆਂ ਲਈ। ਇਹਦੀ ਜਿਹੜਾ ਇਹਦਾ ਜਿਹੜਾ ਇਸ ਕਿਤਾਬ ਦਾ ਇਸ ਕਿਤਾਬ ਦੀ ਲੇਖਕ ਹੈ ਜਿਹੜੀ, ਉਹ ਇੱਕ ਬੀਬੀ ਹੈ ਜਿਹਦਾ ਨਾਮ ਹੈ ਐਮ ਐਸ ਐਮ ਪਾਲ। ਇਹ ਐਮ ਐਮ ਪਾਲ ਦੀ ਲਿਖੀ ਹੋਈ ਕਿਤਾਬ ਹੈ ਤੇ ਆ- ਇਹਦੇ ਵਿੱਚ ਵੀ ਆ ਸਾਰਾ ਤੁਸੀਂ ਵੇਖ ਸਕਦੇ ਹੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੋਈ ਵੱਖਰਾ ਧਰਮ ਜਿਹੜਾ ਉਹ ਨਹੀਂ ਚਲਾਇਆ, ਹਿੰਦੂ ਧਰਮ ਦੇ ਪ੍ਰਚਾਰਕ ਹੀ ਸਨ। ਲਿਖਿਆ, नानक का गुरु एक मुसलमान था, नानक मुगलों को भारत में लाया, नानक ने हिंदू धर्म ही अपनाया था। नानक मर गया, अंगद आ गया, अर्जन ने आत्महत्या करी थी। अर्जन के मरने के बाद हरगोबिंद का दिमागी संतुलन खो गया था। हरगोबिंद बहुत डरपोक आदमी था, सोते समय मौत के भय से साठ बंदूकधारी पहरे पर खड़े रखता था। आगे लिखा है कि हर राय के दो बेटे थे। जब हर राय मरा, उस वक्त बड़े बेटे की उम्र पंद्रह वर्ष, छोटे की छह वर्ष की थी, लेकिन बड़े बेटे को गद्दी नहीं दी गई क्योंकि वो नौकरानी के पेटों था।
श्री गुरु तेग बहादुर पातशाह बारे लिखा कि तेग बहादुर हांसी के पास जंगलों में लुक छुप के रहता था, चोरों, डकैतों, सरकार के बागियों को पनाह देता था। जब सरकार को पता चला, पकड़ के ले गए और कत्ल कर दिया। आगे लिखा कि गोविंद ने पुत्रों के वियोग में आत्महत्या करी थी। ਇਹ ਲਿਖਿਆ ਇਸ ਕਿਤਾਬ 'ਤੇ। ਇਹ ਪਬਲਿਸ਼ ਕੀਤੀ ਸ਼੍ਰੋਮਣੀ ਕਮੇਟੀ ਨੇ। ਸੋ ਇਹ ਪੰਜ ਕਿਤਾਬਾਂ ਮੇਰੇ ਕੋਲ ਇਸ ਟਾਈਮ ਤੇ।
ਤੁਸੀਂ ਕੀ ਕਹਿਣਾ ਚਾਹੋਗੇ? ਸਾਰੇ ਗੁਰੂ ਸਾਹਿਬਾਂ ਨੂੰ ਇਹ ਵਿੱਚ ਸਾਡੇ ਜਿਹੜਾ ਇਤਿਹਾਸ ਆ ਉਹ ਤੋਂ ਜਮਾਂ ਹੀ ਉਲਟ ਇੰਨੀਆਂ ਭੈੜੀਆਂ ਗੱਲਾਂ, ਇੰਨੇ ਭੈੜੇ ਸ਼ਬਦ ਵਰਤੇ ਗਏ ਤੇ ਅਸੀਂ ਸੁੱਤੇ ਬੈਠੇ ਹਾਂ। ਅਸੀਂ ਤਾਂ ਸੁੱਤੇ ਬੈਠੇ ਹਾਂ, ਜਿਹੜੇ ਆਪਦੇ ਆਪ ਨੂੰ ਕਹਿੰਦੇ ਨੇ ਵੀ ਅਸੀਂ ਸਿੱਖ ਧਰਮ ਦੇ ਬਹੁਤ ਵੱਡੇ ਹਮਦਰਦ ਹਾਂ ਜਾਂ ਵੱਡੇ ਗਿਆਨੀ ਆ, ਉਹਨਾਂ ਦੇ ਹੱਥਾਂ 'ਚੋਂ ਵੀ ਇਹ ਕਿਤਾਬ ਨਿਕਲੀ ਹੈ। ਤਾਂ ਇਹਨਾਂ ਕਿਤਾਬਾਂ ਨੂੰ ਬੰਦ ਕਰਾਉਣਾ ਚਾਹੀਦਾ, ਗਲਤੀ ਮੰਗਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਕਿਤਾਬਾਂ ਲਿਖੀਆਂ, ਤਾਂ ਜੋ ਗਾਂਹ ਅੱਗੇ ਵਾਸਤੇ ਕੋਈ ਗਲਤੀ ਨਾ ਹੋਵੇ।